ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਦਾ ਨਾਮ ਹੈ ਔਰਤ ਦੀ ਦਾਤ। ਉਸ ਦਿਨ ਮੈਂ ਰੋਜ਼ ਵਾਂਗੂ ਕੰਮ ਤੋਂ ਆ ਰਹੀ ਰਾਤ ਦਾ ਰੋਟੀ ਪਾਣੀ ਛਕ ਕੇ ਆਪਣੇ ਬਿਸਤਰੇ 'ਤੇ ਲੇਟ ਗਿਆ। ਸ਼ਨੀਵਾਰ ਦਾ ਦਿਨ, ਅਜੇ ਨੀਂਦ ਨੇ ਅੱਖਾਂ ਵਿੱਚ ਜਾਨ ਜਿਹੀ ਨਹੀਂ ਪਾਈ ਸੀ, ਪਰ ਮੇਰੇ ਨਾਲ ਮੇਰੀ ਪਤਨੀ ਉਹ ਜ਼ਰੂਰ ਜਲਦੀ ਸੌਂ ਗਈ। ਸ਼ਾਇਦ ਉਹ ਥੱਕ ਗਈ ਸੀ ਰੋਜ਼ ਵਾਂਗੂ ਘਰ ਦੇ ਕੰਮਾਂ ਕਾਰਾਂ ਕਰਕੇ। ਮੈਂ ਉਸ ਵਕਤ ਆਪਣੀ ਪਤਨੀ ਦੇ ਚਿਹਰੇ ਵੱਲ ਧਿਆਨ ਨਾਲ ਵੇਖਦਾ ਰਿਹਾ। ਉਸਦੇ ਮਿੱਠੇ ਤੇ ਨਾਜ਼ੁਕ ਰੂਪ 'ਤੇ ਲੰਬੇ ਸਮੇਂ ਲਈ ਧਿਆਨ ਲਗਾਉਂਦਾ ਰਿਹਾ। ਉਸ ਦਰਮਿਆਨ ਮੈਂ ਆਪਣੇ ਆਪ ਨੂੰ ਕਿਹਾ ਕਿ ਇਹ ਔਰਤ ਜੋ ਮੇਰੀ ਪਤਨੀ ਹੈ, ਸਾਲਾਂ ਤੋਂ ਆਪਣੇ ਪਿਤਾ ਦੀ ਹਮਦਰਦੀ ਦੇ ਪਰਛਾਵੇਂ ਹੇਠ ਆਪਣੇ ਪਰਿਵਾਰ ਨਾਲ ਪਲ ਰਹੀ ਸੀ ਤੇ ਹੁਣ ਉਹ ਕਿੱਥੇ ਇੱਕ ਅਜਨਬੀ ਨਾਲ ਸੁੱਤੀ ਹੈ। ਇਸ ਨੇ ਇੱਕ ਅਜਨਬੀ ਲਈ ਆਪਣਾ ਘਰ ਛੱਡ ਦਿੱਤਾ, ਮਾਪਿਆਂ ਨੂੰ ਛੱਡ ਦਿੱਤਾ, ਆਪਣੇ ਘਰ ਦੀਆਂ ਸੁੱਖ ਸਹੂਲਤਾਂ ਨੂੰ ਛੱਡ ਦਿੱਤਾ। ਇਸ ਤੋਂ ਬਾਅਦ ਇੱਕ ਔਰਤ ਨੇ ਇੱਕ ਅਜਿਹੇ ਵਿਅਕਤੀ ਕੋਲ ਆਉਣਾ ਜੋ ਉਸ ਨੂੰ ਚੰਗੀ ਤੇ ਬੁਰਾਈ ਵਿਚਾਰ ਕਰਨ ਤੋਂ ਰੋਕਦਾ ਹੈ। ਪੁਰਾਣਾ ਘਰ ਛੱਡ ਕੇ ਨਵੇਂ ਘਰ ਆਉਣਾ ਤੇ ਉਸਦੇ ਜੀਆਂ ਨੂੰ ਜਾਣਨਾ, ਹਰ ਇੱਕ ਗੱਲ ਅਤੇ ਆਗਿਆ ਦਾ ਪਾਲਣ ਅਤੇ ਸਿਰਫ ਇਸ ਲਈ ਕਿਉਂਕਿ ਉਹ ਉਸਦੇ ਲਈ ਉਸਦਾ ਧਰਮ ਦਾ ਆਦੇਸ਼ ਹੈ। ਉਸ ਰਾਤ ਫਿਰ ਮੈਂ ਆਪਣੇ ਆਪ ਨੂੰ ਪੁੱਛਿਆ, ਕੁਝ ਲੋਕ ਕਿਵੇਂ ਦੇ ਹੁੰਦੇ ਹਨ ਜੋ ਆਪਣੀ ਪਤਨੀ ਨੂੰ ਬੇਰਹਿਮੀ ਨਾਲ ਕੁੱਟਦੇ ਹਨ। ਕੁਝ ਉਹਨਾਂ ਨੂੰ ਉਹਨਾਂ ਦੇ ਘਰ ਤੋਂ ਬਾਹਰ ਧੱਕ ਦਿੰਦੇ ਹਨ ਤੇ ਉਹਨਾਂ ਦੇ ਮਾਪਿਆਂ ਧੀ ਨੂੰ ਘਰ ਵਾਪਸ ਲਿਆਉਂਦੇ ਹਨ ਜੋ ਮਾਪਿਆਂ ਨੇ ਦਾਜ ਸਮੇਤ ਘਰ ਤੋਂ ਤੋਰੀ ਸੀ। ਕੁਝ ਲੋਕ ਆਪਣੀਆਂ ਪਤਨੀਆਂ ਨੂੰ ਘਰ ਵਿੱਚ ਰੱਖਦੇ ਹਨ ਤੇ ਦੋਸਤਾਂ ਨਾਲ ਬਾਹਰ ਜਾਂਦੇ ਹਨ, ਹੋਟਲ ਜਾਂਦੇ ਹਨ ਜੋ ਮਨੋਰੰਜਨ ਕਰਦੇ ਹਨ ਜਿਸ ਦੀ ਉਹਨਾਂ ਦੇ ਘਰ ਵਿੱਚ ਕੋਈ ਕਲਪਨਾ ਵੀ ਨਹੀਂ ਹੋ ਸਕਦੀ। ਕੁਝ ਲੋਕ ਉਹ ਵੀ ਹਨ ਜੋ ਆਪਣੇ ਘਰ ਨੂੰ ਆਪਣੀਆਂ ਪਤਲੀਆਂ ਲਈ ਪਤਨੀਆਂ ਲਈ ਜੇਲ੍ਹ ਬਣਾਉਂਦੇ ਹਨ। ਉਹਨਾਂ ਨੂੰ ਕਦੇ ਅੰਦਰ ਜਾਂ ਬਾਹਰ ਨਹੀਂ ਲਿਜਾਂਦੇ, ਨਾ ਜਾਣ ਦਿੰਦੇ ਨੇ। ਉਹ ਲੋਕ ਕਦੇ ਆਪਣੀਆਂ ਪਤਨੀਆਂ ਸੰਗ ਨਹੀਂ ਬੈਠਦੇ, ਨਾ ਹੀ ਕਦੇ ਦਿਲ ਦੀ ਸਥਿਤੀ ਨੂੰ ਸੁਣਦੇ ਹਨ। ਕੁਝ ਲੋਕ ਉਹ ਵੀ ਹਨ ਜੋ ਆਪਣੀਆਂ ਪਤਨੀਆਂ ਨਾਲ ਝੂਠੇ ਕੰਮਾਂ ਵਿੱਚ ਫਸ ਜਾਣ ਦੇ ਬਾਵਜੂਦ ਆਪਣੀਆਂ ਝੂਠੀਆਂ ਫੀਲਿੰਗਜ਼ ਨੂੰ ਝੂਠਾ ਪ੍ਰਗਟ ਕਰਦੇ ਹਨ। ਕੁਝ ਲੋਕ ਜੋ ਆਪਣੇ ਘਰ ਛੱਡ ਜਾਂਦੇ ਹਨ ਤੇ ਆਪਣੀ ਸੁੱਖ ਤੇ ਬਿਹਤਰ ਜ਼ਿੰਦਗੀ ਲਈ ਬਾਹਰ ਨਿਕਲ ਜਾਂਦੇ ਹਨ। ਸ਼ਾਇਦ ਉਹ ਆਪਣੀਆਂ ਪਤਨੀਆਂ ਤੇ ਬੱਚਿਆਂ ਵੱਲ ਇਹ ਵੀ ਨਹੀਂ ਜਾਣਦੇ ਕਿ ਉਹਨਾਂ ਦੇ ਬਾਹਰ ਰਹਿਣ ਦੌਰਾਨ ਉਹਨਾਂ ਨਾਲ ਅੱਗੇ ਕੀ ਵਾਪਰੇਗਾ। ਹਰ ਇੱਕ ਬੰਦੇ ਨੂੰ ਜ਼ਿੰਦਗੀ ਵਿੱਚ ਪਰਮੇਸ਼ਵਰ ਵੱਲੋਂ ਇੱਕ ਸਹਾਰਾ ਦਿੱਤਾ ਗਿਆ ਹੈ। ਪਹਿਲਾਂ ਮਾਂ ਦਾ ਸਹਾਰਾ ਤੇ ਬਾਅਦ ਵਿੱਚ ਪਤਨੀ ਦਾ ਸਹਾਰਾ ਮਿਲਿਆ ਹੈ। ਸਾਨੂੰ ਹਰ ਆਪਣੀ ਮਾਂ ਅਤੇ ਪਤਨੀ ਦਾ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਤੁਹਾਨੂੰ ਸੰਸਾਰ ਵਿੱਚ ਲੈ ਕੇ ਆਈ ਹੈ ਤੇ ਦੂਸਰੀ ਸੰਸਾਰ ਤਿਆਗ ਕੇ ਤੁਹਾਡੇ ਕੋਲ ਆਈ ਹੈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਜ਼ਰੂਰ ਕਰਿਓ।